ਸੁਰਿੰਦਰ ਕੁਮਾਰ ਜੀ, ਕੀ ਕੀ ਗੱਲ ਕੀ ਹੋਈ ਲੜਕੇ ਨੂੰ? ਕਦੋਂ ਦਾ ਗਿਆ ਬਾਹਰ?
ਇਹ ਜੀ ਪੰਜ ਸਾਲ ਪਹਿਲੇ ਗਿਆ ਸੀਗਾ ਜੀ, ਰੋਜੀ ਰੋਟੀ ਕਮਾਉਣ ਗਿਆ ਸੀਗਾ ਤੇ ਇਹ ਕਰਕੇ ਫਿਰ
ਕਿਹੜੀ ਜਗ੍ਹਾ ਗਿਆ ਸੀ?
Dubai ਗਿਆ ਸੀ। ਤਾਂ ਫਿਰ ਉਹ ਇੱਦਾਂ ਦਾ ਫਿਰ ਉਹ ਬਾ ਇੱਕੀ ਤਰੀਕ ਨੂੰ ਗਿਆ ਸੀ ਸੈਰ ਕਰਨ ਤੇ ਮੁੜ ਕੇ ਫਿਰ ਨਹੀਂ ਪਤਾ ਲੱਗਾ। ਤਿੰਨ ਚਾਰ ਪੰਜ ਦਿਨ ਆਪਣੇ ਰੂਮ ਚੋਂ ਫਿਰ ਸੈਰ ਕਰਨ ਗਿਆ ਬੰਦਿਆਂ ਦਾ ਬੰਦਿਆਂ ਦਾ ਕੋਲੋਂ ਤੇ ਉਨੱਤੀ ਤਰੀਕ ਨੂੰ ਉਹਦੀ ਲਾਸ਼ ਮਿਲੀ ਹੈ। ਤੇ ਇਸ ਕਰਕੇ ਸਾਨੂੰ ਵੀ ਪਤਾ ਬਾਅਦ ਚ ਲੱਗਾ। ਤੇ ਇਸ ਕਰਕੇ ਬੇਨਤੀ ਹੈ ਕਿ ਮੁੰਡੇ ਦੀ ਦੇਖਭਾਲ ਕੀਤੀ ਜਾਵੇ ਚੰਗੀ ਤਰ੍ਹਾਂ, ਸਾਨੂੰ ਲਾਸ਼ ਇੱਥੇ ਪਹੁੰਚ- ਪਹੁੰਚਾਈ ਜਾਵੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋਈ ਇਨਸਾਫ ਤੋਂ ਚਾਹੀਦਾ, ਬਸ ਇਹ ਪਤਾ ਲੱਗੇ ਕਿ ਕਿੱਦਾਂ ਕਿੱਦਾਂ ਡੈਥ ਹੋਈ ਆ, ਕਿੱਦਾਂ ਹੋਈ ਆ, ਕਿ ਸਾਨੂੰ ਪਤਾ ਲੱਗਣਾ ਚਾਹੀਦਾ।
ਸਾਡੇ ਵਿਹੜੇ ਦਾ ਹੀ ਮਹੱਲੇ ਦਾ ਮੁੰਡਾ ਆ, ਉਹਦੀ ਚੰਨ ਕਿ ਅੱਜ ਤੋਂ ਪੰਜ ਕੁ ਸਾਲ ਪਹਿਲਾਂ Dubai ਗਿਆ ਸੀ। ਉਹਦੇ ਫਿਰ ਉੱਧਰ ਕਤਲ ਜਾਂ ਹੋ ਗਿਆ ਜਾਂ ਪਤਾ ਨਹੀਂ ਐਕਸੀਡੈਂਟ ਹੋ ਗਿਆ ਕੋਈ, ਜੋ ਕਿ ਹੁਣ ਸਾਡੀ ਉਹਨਾਂ ਨੂੰ ਸਰਕਾਰ ਅੱਗੇ ਬੇਨਤੀ ਆ ਕਿ ਸੋ ਕਿ ਲਾਸ਼ ਜਿਹੜੀ ਆ ਉਹ ਇੰਡੀਆ ਭੇਜੀ ਜਾਵੇ ਤੇ ਉਹਦਾ ਆਪਾਂ ਸੰਸਕਾਰ ਆਪਣੀ ਰਸਮਾਂ ਦੇ ਨਾਲ ਕੀਤਾ ਜਾਵੇ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਸਾਰੇ ਪਰਿਵਾਰ ਵੱਲੋਂ ਵੀ ਕਿ ਜਿਹੜੀ ਉਹਦੀ ਲਾਸ਼ ਆ ਉਹ ਇੰਡੀਆ ਭੇਜੀ ਜਾਵੇ। ਧੰਨਵਾਦ।
ਕੀ ਜਿਹੜਾ ਲੜਕਾ Dubai ਗਿਆ, ਕੀ ਲੱਗਦਾ ਸੀ ਆਪਣਾ?
ਇਹ ਮੇਰਾ ਭਤੀਜਾ ਜੀ।
ਕੀ ਹੋਇਆ ਕੀ ਹੈ? ਕਿੰਨੀ ਦੇਰ ਦਾ ਗਿਆ ਹੈ Dubai?
ਸਰ, ਇਹ ਪੰਜ ਸਾਲ ਹੋ ਗਏ ਗਏ ਨੂੰ ਜੀ ਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਵੀ ਇਹ ਇਹ ਡੈਥ ਹੋ ਗਈ ਉੱਧਰ। ਸਾਨੂੰ ਇਹ ਨਹੀਂ ਪਤਾ ਲੱਗਾ ਵੀ ਜਾਂ ਐਕਸੀਡੈਂਟ ਹੋਇਆ ਜਾਂ ਕਤਲ ਹੋਇਆ, ਕੀ ਹੋਇਆ। ਚਲੋ, ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਜਲਦ ਤੋਂ ਜਲਦ ਪਤਾ ਲੱਗੇ ਜੀ ਵੀ ਕੀ ਗੱਲ ਹੋਈ ਵੀ ਅਸੀਂ ਜਿਹੜੀ ਉਹਨਾਂ ਦੀ ਲਾਸ਼ ਆ, ਡੈਡ ਬੋਡੀ ਇੰਡੀਆ ਵਿੱਚ ਭੇਜੀ ਜਾਵੇ। ਅਸੀਂ ਧੰਨਵਾਦ।
ਸੁਰਿੰਦਰ ਕੁਮਾਰ ਜੀ, ਕੀ ਕੀ ਗੱਲ ਕੀ ਹੋਈ ਲੜਕੇ ਨੂੰ? ਕਦੋਂ ਦਾ ਗਿਆ ਬਾਹਰ?
ਇਹ ਜੀ ਪੰਜ ਸਾਲ ਪਹਿਲੇ ਗਿਆ ਸੀਗਾ ਜੀ, ਰੋਜੀ ਰੋਟੀ ਕਮਾਉਣ ਗਿਆ ਸੀਗਾ ਤੇ ਇਹ ਕਰਕੇ ਫਿਰ
ਕਿਹੜੀ ਜਗ੍ਹਾ ਗਿਆ ਸੀ?
Dubai ਗਿਆ ਸੀ। ਤਾਂ ਫਿਰ ਉਹ ਇੱਦਾਂ ਦਾ ਫਿਰ ਉਹ ਬਾ ਇੱਕੀ ਤਰੀਕ ਨੂੰ ਗਿਆ ਸੀ ਸੈਰ ਕਰਨ ਤੇ ਮੁੜ ਕੇ ਫਿਰ ਨਹੀਂ ਪਤਾ ਲੱਗਾ। ਤਿੰਨ ਚਾਰ ਪੰਜ ਦਿਨ ਆਪਣੇ ਰੂਮ ਚੋਂ ਫਿਰ ਸੈਰ ਕਰਨ ਗਿਆ ਬੰਦਿਆਂ ਦਾ ਬੰਦਿਆਂ ਦਾ ਕੋਲੋਂ ਤੇ ਉਨੱਤੀ ਤਰੀਕ ਨੂੰ ਉਹਦੀ ਲਾਸ਼ ਮਿਲੀ ਹੈ।
ਤੇ ਇਸ ਕਰਕੇ ਸਾਨੂੰ ਵੀ ਪਤਾ ਬਾਅਦ ਚ ਲੱਗਾ। ਤੇ ਇਸ ਕਰਕੇ ਬੇਨਤੀ ਹੈ ਕਿ ਮੁੰਡੇ ਦੀ ਦੇਖਭਾਲ ਕੀਤੀ ਜਾਵੇ ਚੰਗੀ ਤਰ੍ਹਾਂ, ਸਾਨੂੰ ਲਾਸ਼ ਇੱਥੇ ਪਹੁੰਚ- ਪਹੁੰਚਾਈ ਜਾਵੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਨਸਾਫ,
ਸਰਕਾਰ ਕੋਈ
ਇਨਸਾਫ
ਇਨਸਾਫ ਨੂੰ ਚਾਹੀਦਾ, ਬਸ ਇਹ ਪਤਾ ਲੱਗੇ ਕਿ ਕਿੱਦਾਂ ਕਿੱਦਾਂ ਡੈਥ ਹੋਈ ਆ, ਕਿੱਦਾਂ ਹੋਈ ਆ, ਕਿ ਸਾਨੂੰ ਪਤਾ ਲੱਗਣਾ ਚਾਹੀਦਾ।
ਕਿਹੜਾ ਹੈ? ਸਾਡੇ ਵਿਹੜੇ ਦਾ ਹੀ ਮੁਹੱਲੇ ਦਾ ਮੁੰਡਾ ਆ, ਉਹਦੀ ਕਹਿਣ ਕਿ ਅੱਜ ਤੋਂ ਪੰਜ ਕੁ ਸਾਲ ਪਹਿਲਾਂ Dubai ਗਿਆ ਸੀ। ਉਹਦੇ ਫਿਰ ਉੱਧਰ ਕਤਲ ਜਿਹਾ ਹੋ ਗਿਆ ਜਾਂ ਪਤਾ ਨਹੀਂ ਐਕਸੀਡੈਂਟ ਹੋ ਗਿਆ ਕੋਈ, ਜੋ ਕਿ ਹੁਣ ਸਾਡੀ ਉਹਨਾਂ ਨੂੰ ਸਰਕਾਰ ਅੱਗੇ ਬੇਨਤੀ ਆ ਕਿ ਸੋ ਕਿ ਲਾਸ਼ ਜਿਹੜੀ ਆ ਉਹ ਇੰਡੀਆ ਭੇਜੀ ਜਾਵੇ, ਉਹਦਾ ਆਪਾਂ ਸੰਸਕਾਰ ਆਪਣੀ ਰਸਮਾਂ ਦੇ ਨਾਲ ਕੀਤਾ ਜਾਵੇ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਸਾਰੇ ਪਰਿਵਾਰ ਵੱਲੋਂ ਵੀ ਕਿ ਜਿਹੜੀ ਉਹਦੀ ਲਾਸ਼ ਆ ਉਹ ਇੰਡੀਆ ਭੇਜੀ ਜਾਵੇ। ਧੰਨਵਾਦ।
ਕੀ ਜਿਹੜਾ ਲੜਕਾ Dubai ਗਿਆ, ਕੀ ਲੱਗਦਾ ਸੀ ਆਪਣਾ?
ਇਹ ਮੇਰਾ ਭਤੀਜਾ ਜੀ।
ਕੀ ਹੋਇਆ ਕੀ ਹੈ? ਕਿੰਨੀ ਦੇਰ ਦਾ ਗਿਆ ਹੈ Dubai?
ਸਰ, ਇਹ ਪੰਜ ਸਾਲ ਹੋ ਗਏ ਗਏ ਨੂੰ ਜੀ, ਅਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਵੀ ਇਹ ਇਹ ਡੈਥ ਹੋ ਗਈ ਉੱਧਰ। ਸਾਨੂੰ ਇਹ ਨਹੀਂ ਪਤਾ ਲੱਗਾ ਵੀ ਜਾਂ ਐਕਸੀਡੈਂਟ ਹੋਇਆ ਜਾਂ ਕਤਲ ਹੋਇਆ, ਕੀ ਹੋਇਆ। ਚਲੋ, ਅਸੀਂ ਇਹ ਬੇਨਤੀ ਕਰਦੇ ਵੀ ਸਾਨੂੰ ਜਲਦ ਤੋਂ ਜਲਦ ਪਤਾ ਲੱਗੇ ਜੀ ਵੀ ਕੀ ਗੱਲ ਹੋਈ ਵੀ ਅਸੀਂ ਜਿਹੜੀ ਉਹਨਾਂ ਦੀ ਲਾਸ਼ ਆ, ਡੈੱਡ ਬੋਡੀ ਇੰਡੀਆ ਵਿੱਚ ਭੇਜੀ ਜਾਵੇ। ਅਸੀਂ ਧੰਨਵਾਦ।